ਸ੍ਰੀ ਕਾਲਜੀ ਮੈਂ ਦਾਤ ਕਰਨ ਸਿੰਘ ਸੰਧਵਾ ਤੁਸੀਂ ਦੇਖ ਰਹੇ ਹੋ ਐਕਵਾ ਸੱਜਣ ਤੇ ਮੇਰੇ ਪਿਆਰੇ ਸਾਥੀਓ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਅੱਜ ਜੋ ਬਜਾੜੇ ਹਲਕੇ ਜੀ ਕਾਮਯਾਬੀ ਮਿਲੀ ਹੈ ਉਹਦੇ ਬਾਰੇ ਮੇਰੇ ਨਾਲ ਕੋਸ਼ੀ ਸਿੰਘ ਜੀ ਕਰਨਾ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦੀ ਹੈਗਾ ਮੱਟੂ ਸਾਹਿਬ ਤੁਹਾਡੇ ਇੱਕ ਨਿਤੜ ਚ ਯੋਧੇ ਨੇ ਜਿਨ੍ਹਾਂ ਨੂੰ ਮੈਂ ਤੁਸੀਂ ਲੇ 2-3 ਸਾਲ ਤੋਂ ਬਹੁਤ ਕਲੋਜ਼ਲੀ ਮੈਂ ਇਹਨਾਂ ਦੀਆਂ ਜੋ ਗਤੀਵਿਧੀਆਂ ਨੇ ਜੋ ਇੱਕ ਕੰਮ ਕਰ ਰਹੇ ਨੇ ਗਲਤ ਵਰਗ ਪੰਚਤ ਵਰਗ ਵਾਸਤੇ ਜਿਹਨੂੰ ਮੈਂ ਫੋਲੋ ਕਰਨਾ ਪਿਆ ਹੈ ਪਰ ਲਗਾਤਾਰਾਂ ਦੀ ਫੇਸਬੁਕ ਤੇ ਮੈਂ ਇੰਟੈਕਟ ਰਹਿੰਦਾ ਹੈ ਪੰਜਾਬ ਨੂੰ ਵੀ ਹਿੰਦੁਸਤਾਨ ਨੂੰ ਵੀ ਧਿਆਨਤਦਾਰ ਤੇ ਆਪਣੇ ਆਪਣੇ ਲੋਕਾਂ ਵਾਸਤੇ ਭਤੀਵਾਦ ਸੰਵਿਧਾਨਵਾਦ ਤੇ ਪ੍ਰਤੀਬੱਧ ਚਿਹਰਿਆਂ ਦੀ ਲੋੜ ਹੈ ਸ਼ਕਤੀਤਾ ਦੀ ਲੋੜ ਹੈ ਮੱਟੂ ਸਾਹੂ ਦਾ ਵਿੱਚ ਇੱਕ ਨੇ ਜਿਹਨਾਂ ਨੇ ਬੜੀ ਦ੍ਰਿੜਤਾ ਨਾਲ ਸਿਰਫ ਬਲਾਜੋ ਵਰਗ ਦੀ ਨੁਮਾਇੰਦਗੀ ਕੀਤੀ ਹੈ ਬਲਕਿ ਕੁੱਲ ਦਲਿਤ ਸਮਾਜ ਵਾਸਤੇ ਵੀ ਇੱਕ ਉਹ ਚਾਨਣ ਮਨਾਰਾ ਬਣੇ ਨੇ ਕਿ ਬਦਦਾ ਪਿਰਮ ਉਮੀਦ ਕਰਨੇ ਗਿਆ ਸੀਗਾ ਕਿ ਪੜੋ ਜੋੜੋ ਤੇ ਸੰਘਰਸ਼ ਕਰੋ ਤੇ ਇਹ ਤਿੰਨੇ ਇੱਕ ਅਜਿਹਾ ਨੁਕਤਾ ਹੈਗਾ ਕਿ ਜੇਕਰ ਆਪਾਂ ਇਹ ਦਲਤਾਂ ਦਾ ਜਿਹੜੇ ਪਛਰੇ ਵਰਗ ਨੇ ਜਾਂ ਜੋ ਹਾਸ਼ੀਤ ਤੱਕੇ ਹੋਏ ਲੋਕ ਨੇ ਸਮਾਜ ਵਿੱਚ ਉਹਨਾਂ ਵਾਸਤੇ ਕੁਝ ਕਰਨਾ ਹੈਗਾ ਤਾਂ ਇਸ ਫਾਰਮੂਲੇ ਤੇ ਇਸ ਜਰੀਏ ਉਹਨਾਂ ਦੀ ਇੱਕ ਜਿਹੜੀ ਡਿਕਟੇਸ਼ਨ ਹੈ ਇਹ ਕਿ ਪੜੋ ਜੋੜੋ ਤੇ ਸੰਘਰਸ਼ ਕਰੋ ਇਹਨੂੰ ਮਨ ਬਸਾਨ ਦੀ ਬਰਸਾਨ ਦੀ ਲੋੜ ਹੈਗੀ ਇਸ ਤੋਂ ਬਗੈਰ ਜਿਹੜਾ ਹੈਗਾ ਨਾ ਉਹ ਕੱਲ ਨਹੀਂ ਬੰਦੀ ਕਿਉਂਕਿ ਜਿਹੜੀ ਪੜ੍ਹਨ ਦਾ ਮਤਲਬ ਹੈ 10ਵੀਂ 12ਵੀਂ ਨਹੀਂ ਪੜ੍ਹਨ ਦਾ ਮਤਲਬ ਹੈ ਯੂਐਸਟੀ ਤੇ ਕਾਲਜ ਦੀ ਐਜੂਕੇਸ਼ਨ ਪਿਕੋ ਦਸਵੀਂ ਵਾਰ ਵੀ ਤੱਕ ਤਾਂ ਸੰਸਕਾਰਾਂ ਦੀ ਜਕੜ ਇੰਨੀ ਤਕੜੀ ਹੁੰਦੀ ਹੈਗੀ ਹੈ ਜਿਹੜੀ ਟੁੱਟਦੀ ਨਹੀਂ ਹੈਗੀ ਉਹ ਜੋ ਪਰਿਵਾਰ ਚ ਬੰਦਾ ਸਮਾਜ ਤੋਂ ਸੰਸਕਾਰ ਲੈ ਕੇ ਆਂਦਾ ਹੈਗਾ ਜਾਤੀ ਪ੍ਰਥਾ ਬਾਰੇ ਜਾਂ ਸਮਾਜ ਦੀ ਹੋਰੀ ਤਨਵਾਜਾਂ ਬਾਰੇ ਉਹ ਉਹ ਜਿਹੜੀ ਜਕੜ ਹੈ ਬੜੀ ਬੜੀ ਪੀੜ੍ਹੀ ਜਕੜ ਹੈਗੀ ਹੈ ਜਿਉਹ ਜਕੜ ਟੁੱਟਦੀ ਹੈ ਨਾ ਤਾਂ ਸਾਡੀ ਮੈਡੀਕਲ ਕਾਲਜਾਂ ਜਾ ਕੇ ਨੀਰਿੰਗ ਕਾਲਜਾਂ ਜਾ ਕੇ ਯੂਨੀਵਰਸਿਟੀ ਲੈਵਲ ਤੇ ਐਜੂਕੇਸ਼ਨ ਦੇ ਵਿੱਚ ਜਾ ਕੇ ਉੱਥੇ ਇੰਟਰੈਕਸ਼ਨਲ ਵੱਧ ਹੁੰਦਾ ਪੜਨ ਲਗਣ ਦਾ ਮੌਕਾ ਹੀ ਮਿਲਦਾ ਇੰਟਰੈਕਸ਼ਨਲ ਆਵਾ ਵੀ ਪੈਂਦਾ ਹੈਗਾ ਸਮਾਜ ਦਾ ਆਇਨਾ ਵੀ ਸਾਫ਼ ਹੁੰਦਾ ਉੱਥੇ ਤੇ ਉੱਥੇ ਸਾਨੂੰ ਜਾ ਕੇ ਵੱਧ ਸਮਝ ਆ ਬਾਤ ਆफी 로ਸ਼ਨ ਦਿਮਾਗ ਸ਼ਖਸੀਅਤ ਨੇ ਤੇ ਬਹੁਤ ਸਹੀ ਗਵਾਹੀ ਕਰਦੇ ਨੇ ਸਾਰੇ ਭਾਈਚਾਰੇ ਦੀ ਸਮਾਜ ਦੀ ਤੇ ਮੈਂ ਸਮਝਦਾ ਕਿ ਜੋ ਇੱਕ ਸਾਡਾ ਸੰਵਿਧਾਨ ਹੈਗਾ ਹੈ ਜਿਹੜਾ ਆਪਾਂ ਉਹਨੂੰ ਰਿਜ਼ਰਵੇਸ਼ਨ ਦਾ ਇੱਕ ਜਿਹੜਾ ਹੱਕ ਹੈ ਉਹਨੂੰ ਇੱਕ ਸਿਰਫ ਇੱਕ ਉਹਦਾ ਪੱਖ ਦੇਖਦੇ ਆ ਸੰਵਿਧਾਨ ਸਾਨੂੰ ਆਰਥਿਕ ਸਮਾਜਿਕ ਇਨਸਾਫ ਦੀ ਗੱਲ ਕਰਦਾ ਹੈ ਜਿਹੜਾ ਕਿ ਸਾਡੇ ਨਾਲ ੱਤਕਾ ਹੋ ਰਿਹਾ ਆਰਥਿਕ ਤੌਰ ਤੇ ੱਤਕਾ ਹੋ ਰਿਹਾ ਸਮਾਜਿਕ ਤੌਰ ਤੇ ੱਤਕਾ ਹੋ ਰਿਹਾ ਉਹਦੇ ਇਨਸਾਫ ਦੀ ਗੱਲ ਕਰਦਾ ਹੈ ਸੋਸ਼ਲ ਐਂਡ ਪੋਲਿਟিক্যাল ਐਂਡ ਇਕਨੋਮਿਕ ਜਸਤੀ ਦੀ ਗੱਲ ਕਰਦਾ ਹੈਗਾ ਜਿਹੜਾ ਕਿ ਸਮਝਣਾ ਬਹੁਤ ਜ਼ਰੂਰੀ ਹੈਗਾ ਕੱਲਾ ਰੈਜ਼ਰਵੇਸ਼ਨ ਦਾ ਉਹਦਾ ਇੱਕ ਹਿੱਸਾ ਹੈਗਾ ਜਿਹੜਾ ਇੱਕ ਸਾਨੂੰ ਮਿਲਦਾ ਹੈਗਾ ਸੰਵਿਧਾਨਕ ਤੌਰ ਤੇ ਪਰ ਮੌਜੂਦਾ ਭਾਜਪਾ ਸੱਤਾ ਉਹਨੂੰ ਵੀ ਖਤਮ ਕਰਨਾ ਚਾਹਦੀ ਹੈ ਬਹੁਤ ਵਾਰ ਆਰਐਸਐਸ ਦੇ ਬਿਆਨ ਆ ਚੁੱਕੇ ਕਿ ਇਹ ਰੈਜ਼ਰਵੇਸ਼ਨ ਹੈ ਰਿਵਿਊ ਹੋਣੀ ਚਾਹੀਦੀ ਰਿਵਿਊ ਉਹਦਾ ਮਤਲਬ ਹੈ ਉਹ ਖਤਮ ਹੋਣੀ ਚਾਹੀਦੀ ਕਿਉਂਕਿ ਆਰਐਸਐਸ ਦਾ ਸਵਰਨ ਜਾਤਾਂ ਵਿੱਚ ਦਬਦਬਾ ਹੈਗਾ ਉਹਨਾਂ ਦਾ ਉਹਨਾਂ ਦੀ ਔਰ ਸਸਤਾ ਹੈਗੀ ਹੈ ਤੇ ਬ੍ਰਾਹਮਣਵਾਦ ਵਾਸਤੇ ਤੇ ਪੂੰਜੀਵਾਦ ਵਾਸਤੇ ਉਹ ਕੰਮ ਕਰਦੀ ਹੈ ਕਿਵੇਂ ਮੋਦੀ ਦੇ ਰਾਜਪੇ ਜੀ ਦੇ ਪਿੱਛੇ ਆਰਐਸਐਸ ਦਾ ਪੂੰਜੀਵਾਦ ਪਨਪਿਆ ਪਸਰਿਆ ਹੈਗਾ ਕਿਵੇਂ ਅਮਾਨੀਆਂ ਡਾਨੀਆਂ ਕੋ ਸਾਰਾ ਦੇਸ਼ ਗਹਿਣੇ ਕਰ ਦਿੱਤਾ ਬੇਚ ਦਿੱਤਾ ਹੈਗਾ ਔੜੀਆਂ ਭਾਬੇਚ ਦਿੱਤਾ ਹੈਗਾ ਸਾਰੀ ਸੰਪਦਾ ਜੋ ਦੇਸ਼ ਦੀ ਹੈਗੀ ਹੈ ਤੇਲ ਗੈਸ ਜਿੰਨੇ ਨੈਚਰਲ ਰਿਸੋਰਸਸ ਹੈ ਜੋ ਧਰਤੀ ਦੇ ਰਿਸੋਰਸਸ ਹੈਗੇ ਇੰਟਰਨੈਟ 12 5G ਹੋਇਆ 4G ਹੋਇਆ ਸਾਰੇ ਵੱਡੇ ਵੱਡੇ ਜਿਹੜੇ ਹੈਗੇ ਸਰਮਾ ਸਮਾਇਦਾਨ ਉਹਨਾਂ ਕੋ ਚਲੇ ਗਏ ਹੈਗੇ ਸੋ ਇਸ ਕਰਕੇ ਯਾ ਆਰਥਿਕ ਨਸਾਬ ਉਹ ਵੀ ਲੈਣਾ ਹੈਗਾ ਅਜਿ ਦਾ ਸਮਾਜਿਕ ਨਸਾਬ ਵੀ ਲੈਣਾ ਹੈਗਾ ਤਾਂ ਕਿ ਜਿਹੜਾ ਜਾਤ ਪਾਤ ਦਾ ਕੋਡ ਹੈਗਾ ਉਹਦਾ ਮੁਕੰਮਲ ਤੌਰ ਤੇ ਇੱਕ ਬਾਬਾ ਪੀਰਾਂ ਮਿਤਕਾ ਸ਼ਬਦ ਜੁਕੇ ਦਾ ਕਲਾਸ ਜਿਹੜੀ ਹੈ ਨਾ ਕਾਸਟ ਇਹ ਕਾਸਟ ਐਨੀਲੇਸ਼ਨ ਹਾਂ ਕਾਸਟ ਕਾਸਟ ਦਾ ਕਮਸਲਾਪਾ ਐਨੀਲੇਸ਼ਨ ਕਰਨਾ ਹੈਗਾ ਯਾ ਉਹ ਬੀਜ ਨਾਸ ਕਰਨਾ ਹੈਗਾ ਤਾਂ ਕਿ ਸਮਾਜ ਆਸਾਮਾ ਹੋ ਸਕੇ ਬਰਾਬਰੀ ਦਾ ਸਮਾਜ ਉੱਤਰ ਸਕੇ ਆਰਥਿਕ ਬਰਾਬਰੀ ਇੱਕ ਇੱਕ ਪੱਖ ਹੈਗਾ ਕਿ ਕੋਈ ਆਰਥਿਕ ਬਰਾਬਰੀ ਜੇ ਮਿਲ ਵੀ ਜਾਵੇ ਜੇ ਸਸਕਾਰਾ ਦੇ ਲੈਵਲ ਤੇ ਤੁਹਾਡੇ ਜਾਤੀਵਾਦ ਥੋੜੇ ਜਿ ਬੜਿਆ ਹੋਇਆ ਬ੍ਰਾਹਮਣਵਾਦ ਬੜਿਆ ਹੋਇਆ ਤਾਂ ਉਹ ਬੰਦੇ ਨੂੰ ਉਹ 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 ਜਿਹੜੀ ਅਸਲੀ ਆਜ਼ਾਦੀ ਉਹ ਨਹੀਂ ਮਿਲਦੀ ਹੈਗੀ ਐ ਸੋ ਉਹ ਸਭ ਤੋਂ ਵੱਡਾ ਕੋੜ ਹੈ ਕੋੜ ਹੈਗਾ ਗਰੀਬੀ ਨਾਲੋਂ ਵੱਡਾ ਕੋੜ ਹੈਗਾ ਜਿਹੜੀ ਜਿਹੜੀ ਅਸਮਾਨਤਾ ਹੈਗੀ ਹੈ ਜਾਤੀ ਪ੍ਰਥਾ ਹੈਗੀ ਹੈ ਉਸ ਕੋੜ ਨੂੰ ਜੇ ਵਧਣਾ ਹੈਗਾ ਤਾਂ ਆਪਾਂ ਨੂੰ ਬਾਬਾ ਜੀ ਦੇ ਅੰਬੇਦਕਰ ਸਾਹਿਬ ਦੇ ਜਿਹੜੇ ਤਿੰਨ ਜਿਹੜੇ ਕਥਨ ਹੈਗੇ ਆ ਕਿ ਪੜਨਾ ਬਹੁਤ ਗਿਆਨਵਾਨ ਹੋਣਾ ਰੋਸ਼ਨ ਦਿਮਾਗ ਹੋਣਾ ਜਿਵੇਂ ਮੱਟੂ ਸਾਹਿਬ ਹੋਏ ਨੇ ਜਾਂ ਅੱਗੇ ਭਾਈਚਾਰ ਉਸ ਪਾਸੇ ਤੋਰੇ ਨੇ ਤੁਝਾ ਜੁੜਨਾ ਇਕੱਠੇ ਹੋਣਾ ਐ ਨਹੀਂ ਕਿ ਅਸੀਂ ਪਾਰਟੀਆਂ ਵੰਡੇ ਜਾਈਏ ਜਾਂ ਅਸੀਂ ਮਤਲਬ ਹੋਰ ਆਧਾਰ ਤੇ ਵੰਡੇ ਜਾਈਏ ਤੇ ਸੰਘਰਸ਼ ਕਰਨਾ ਤਿੰਨਾਂ ਤੋਂ ਬਗੈਰ ਬਾਬਾ ਜੀ ਦਾ ਸੁਪਨਾ ਨਹੀਂ ਪੂਰਾ ਸਾਬਾ ਬਾਬਾ ਪੀਮਰਾ ਬੇਦਖ ਰਹੰਦਾ ਸੋ ਮੈਂ ਥੋੜਾ ਬਹੁਤ ਧੰਨਵਾਦੀ ਤੁਸੀਂ ਐਡੀ ਬੜੀ ਕਿੰਨਤੀ ਚਾਏ ਬਹੁਤ ਬਹੁਤ ਸ਼ੁਕਰੀਆ ਡੱਕ ਡੱਕ ਰੰਬੀਰ ਗਾਂਧੀ ਜਿੰਦਾਬਾਦ ਜਿੰਦਾਬਾਦ ਡੱਕ ਡੱਕ ਰੰਬੀਰ ਗਾਂਧੀ ਜਿੰਦਾਬਾਦ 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 ਡੱਕ